ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਚਵਲ ਜਿਹਾ youtuber ਆ, ਇਹਦੀ ਗੱਲ ਸੁਣ ਲਿਓ ਪਹਿਲਾਂ ਮਾੜੀ ਜੀ, ਮੈਂ ਦੁਬਾਰਾ ਤੋਂ ਚਲਾ ਦਿੰਨਾ ਕਿ ਇਹ ਇਹਨੇ ਸਿੱਖਾਂ ਨੂੰ ਟਾਰਗੇਟ ਕਿਵੇਂ ਕੀਤਾ।
ਦਾ ਰਾਜ ਸੀ ਉਹ ਬਈ ਥੋੜੇ ਜਿਹੇ ਹਿੱਸੇ ਤਾਂ। ਬਾਕੀ ਜੋ ਸਿੱਖਾਂ ਦਾ ਰਾਜ ਸੀ ਹਨਾ, ਉਹ ਬਈ ਥੋੜੇ ਜਿਹੇ ਹਿੱਸੇ ਤੇ ਸੀ। ਹੁਣ ਆਪਾਂ ਐ ਨਹੀਂ ਕਹਿ ਸਕਦੇ ਵੀ ਪੂਰੇ ਅਫਗਾਨਿਸਤਾਨ ਤੇ ਰਾਜ ਕੀਤਾ, ਕਿਉਂਕਿ ਐਡੇ ਐਡੀਆਂ ਵੱਡੀਆਂ ਵੱਡੀਆਂ ਪਾਵਰਾਂ ਨੇ ਜ਼ੋਰ ਲਾ ਲਿਆ, ਰਸ਼ੀਆ ਤੇ ਯੂ ਐਸ ਏ ਨੇ ਹਨਾ, ਇਹਨਾਂ ਤੋਂ ਨਹੀਂ ਦੱਬੇ ਗਏ। ਤਾਂ ਐਵੇਂ ਸਮਝ ਲਓ ਜਿਵੇਂ ਵੀ ਪਾਕਿਸਤਾਨ ਪਠਾਨਕੋਟ ਤੇ ਕਬਜ਼ਾ ਕਰ ਲਏ ਤੇ ਗਏ ਅਸੀਂ ਨੇ ਪੂਰੇ ਭਾਰਤ ਤੇ ਰਾਜ ਕੀਤਾ ਹਨਾ, ਦੋ ਸੌ ਸਾਲ ਬਾਅਦ ਐਵੇਂ ਕਹਵੇ ਤਾਂ ਪੂਰੇ ਭਾਰਤ ਤੇ ਰਾਜ ਤਾਂ ਨਹੀਂ ਹੋਇਆ ਨਾ, ਉਹਦਾ ਸਿਰਫ ਥੋੜੇ ਜਿਹੇ ਹਿੱਸੇ ਤੇ ਹੋਇਆ ਬਾਰਡਰ ਦੇ ਨਾਲ ਵਾਲੇ ਤੇ। ਬਾਕੀ ਹਰੀ ਸਿੰਘ ਨਲੂਏ ਨੂੰ ਵੀ ਕੋਈ ਨਹੀਂ ਜਾਣਦਾ ਹੈਗਾ ਅਫਗਾਨਿਸਤਾਨ 'ਚ, ਇਹ ਵੀ ਸੱਚ ਹੈ, ਮੈਂ ਬਹੁਤ ਲੋਕਾਂ ਨੂੰ ਪੁੱਛਿਆ, ਈਵਨ ਵੀਡੀਓ 'ਚ ਵੀ ਤੁਸੀਂ ਦੇਖਿਆ ਹੀ ਹੈ। ਤਾਂ ਇਹ ਸਾਰਾ ਕੁਝ ਆ ਢਾਡੀ ਜਿਹੜੇ ਜਥੇ ਨੇ ਉਹਨਾਂ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਹਨਾ, ਕਥਾਵਾਂ ਬਣਾ ਬਣਾ ਕੇ, ਇਹ ਸੱਚ ਨਹੀਂ ਹੈਗਾ ਬਿਲਕੁਲ ਹਨਾ। ਮੈਂ ਤਾਂ ਜਮਾਂ ਰੌ ਹਿੱਸਿਆਂ 'ਚ ਜਾ ਜਾ ਕੇ ਪੁੱਛਿਆ ਉਹ।
ਹੁਣ ਤੁਸੀਂ ਦੇਖ ਸਕਦੇ ਆ, ਤੁਸੀਂ ਗੱਲ ਸਾਰੀ ਸੁਣ ਲਈ ਆ, ਤੇ ਹੁਣ ਮੈਨੂੰ ਲੱਗਦਾ ਇਹ ਫਲੌਪ ਯੂਟਿਊਬਰਾਂ ਦੇ ਹਿਸਾਬ ਨਾਲ ਸਿੱਖੀ ਇਤਿਹਾਸ ਆ ਜਿਹੜਾ ਉਹ ਲਿਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਇਹ ਫਲੌਪ youtuber ਜਾਂ ਕੋਈ youtuber ਕੋਈ ਵੀ ਹੋਵੇ, ਇਹ ਦੱਸਣਗੇ ਹੁਣ ਵੀ ਸਿੱਖੀ ਇਤਿਹਾਸ ਕੀ ਆ। ਅਫਗਾਨਿਸਤਾਨ ਦੇ ਵਿੱਚ ਜਾ ਕੇ ਇਹ ਗੱਲ ਕਹਿ ਰਿਹਾ ਕਿ ਹਰੀ ਸਿੰਘ ਨਲੂਏ ਬਾਰੇ ਪਤਾ ਹੀ ਨਹੀਂ। ਹੁਣ ਤੂੰ ਦੱਸੇਂਗਾ ਕਿ ਹਰੀ ਸਿੰਘ ਨਲੂਏ ਨੇ ਕੀਤਾ ਕੀ ਸੀ, ਉਹਦਾ ਇਤਿਹਾਸ ਕੀ ਸੀ, ਉੱਥੇ ਕਿਸੇ ਨੂੰ ਪਤਾ ਕਿ ਨਹੀਂ ਪਤਾ। ਤੂੰ ਚਾਰ ਕੁ ਛਲਾਰੂਆਂ ਨੂੰ ਪੁੱਛ ਕੇ ਤੇ ਇਹ ਗੱਲ ਦਾ ਅੰਦਾਜ਼ਾ ਕਿਵੇਂ ਲਾ ਸਕਦਾ ਵੀ ਭਾਈ ਸਿੱਖੀ ਦਾ ਇਤਿਹਾਸ ਹੀ ਮਾੜਾ ਸੀ, ਸਿੱਖੀ ਦਾ ਇਤਿਹਾਸ ਹੀ ਨਹੀਂ ਸਹੀ ਸੀ, ਅਫਗਾਨਿਸਤਾਨ ਤੇ ਕਦੇ ਰਾਜ ਹੀ ਨਹੀਂ ਹੋਇਆ, ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਦੀ ਡਿਊਟੀ ਲਾਈ ਨਹੀਂ ਲਾਈ। ਮਤਲਬ ਤੂੰ ਇਹ ਕਹਿਣਾ ਚਾਹਣਾ ਕਿ ਕੱਲ੍ਹ ਨੂੰ ਤੂੰ ਇਹ ਵੀ ਕਹੇਂਗਾ ਵੀ ਹਰੀ ਸਿੰਘ ਨਲੂਏ ਨੇ ਆਪਦੀ ਸ਼ਹੀਦੀ ਤੋਂ ਬਾਅਦ ਕਛਹਿਰਾ ਵੀ ਨਹੀਂ ਉੱਥੇ ਉਹਨਾਂ ਦਾ ਟੰਗਿਆ, ਉਹਨਾਂ ਨੇ ਕਛਹਿਰੇ ਤੋਂ ਡਰਦੇ ਰਹੇ, ਇਹ ਵੀ ਹੁਣ ਤੂੰ ਕਹਿ ਦੇਂਗਾ। ਤੂੰ ਇਹ ਵੀ ਕਹਿ ਦੇਂਗਾ ਵੀ ਕੱਲ੍ਹ ਨੂੰ ਜਿਹੜੀਆਂ ਉਹਨਾਂ ਨੇ ਸੁੱਥਣਾਂ ਪਾਈਆਂ ਵੀਆਂ ਸੀਗੀਆਂ, ਉਸ ਗੱਲ ਤੋਂ ਵੀ ਤੂੰ ਕਹਿ ਦੇਂਗਾ ਵੀ ਇਹ ਤਾਂ ਹੈ ਹੀ ਨਹੀਂ, ਇਹ ਤਾਂ ਇਤਿਹਾਸ ਤੁਸੀਂ ਕੈਂਸਲ ਕਰ ਦਿਓ, ਮੈਂ ਜੀ ਅਫਗਾਨਿਸਤਾਨ ਜਾ ਆਇਆ। ਕੱਲ੍ਹ ਨੂੰ ਤੂੰ ਇਹ ਗੱਲ ਕਹਿ ਦੇਂਗਾ ਵੀ ਭਾਈ ਮਤਲਬ ਜਿਹੜਾ ਹਰੀ ਸਿੰਘ ਨਲੂਆ ਉਹ ਉਹਨੇ ਉਹਨੇ ਕੋਈ ਉੱਥੇ ਲੜਾਈ ਲੜੀ ਨਹੀਂ, ਉੱਥੇ ਸਤਾਰਾਂ ਅਠਾਰਾਂ ਲੜਾਈਆਂ ਲੜੀਆਂ ਹੀ ਨਹੀਂ। ਮਤਲਬ ਯਾਰ ਇਹ ਕੋਈ ਗੱਲ ਹੈ? ਮਤਲਬ ਤੂੰ ਕੀ ਕਹਿਣਾ ਕਹਿਣਾ ਚਾਹਣਾ ਵੀ ਉਹਨੇ ਸਿੰਘ ਸਿਰਫ ਇੱਕ ਛੋਟੀ ਜਿਹੀ ਕਲੋਨੀ 'ਚ ਲੜਾਈ ਲੜੀ ਸੀ ਤੇ ਉਹ ਕਲੋਨੀ 'ਚ ਲੜਾਈ ਲੜ ਕੇ ਬਸ ਇਹ ਕਹਿਤਾ ਵੀ ਹਾਂ ਵੀ ਵਾਹ ਜੀ ਵਾਹ ਵਾਹ। ਕੱਲ੍ਹ ਨੂੰ ਤੂੰ ਕਹੇਂਗਾ ਦਿੱਲੀ ਤੇ ਭਾਈ ਸਿੱਖਾਂ ਨੇ ਰਾਜ ਕੀਤਾ ਹੀ ਨਹੀਂ, ਦਿੱਲੀ ਸਿੱਖਾਂ ਨੇ ਜਿੱਤੀ ਨਹੀਂ। ਹੁਣ ਤੂੰ ਇਹ ਗੱਲ ਕਹੀ ਜਾਂਦਾ ਕਿ ਰਸ਼ੀਆ ਵਰਗੇ ਮੁਲਕ ਸੀਗੇ, ਫਲਾਨੇ ਮੁਲਕ ਸੀਗੇ। ਹੁਣ ਕੱਲ੍ਹ ਨੂੰ ਤੂੰ ਕਹੇਂਗਾ ਵੀ ਇੱਥੇ ਭਾਰਤ ਦੇ ਵਿੱਚ ਅੰਗਰੇਜ਼ਾਂ ਅੰਗਰੇਜ਼ਾਂ ਨੂੰ ਭਜਾਇਆ ਹੀ ਨਹੀਂ, ਅੰਗਰੇਜ਼ਾਂ ਨੇ ਇੱਥੇ ਰਾਜ ਕਰਕੇ ਉਹਨਾਂ ਨੂੰ ਮੁੜ ਕੇ ਭਜਾਇਆ ਹੀ ਨਹੀਂ, ਅਸੀਂ ਉਹ ਤਾਂ ਆਪ ਗਏ ਆ। ਮਤਲਬ ਇਹ ਜਿਹੜੀਆਂ ਜਾਲੀ ਹਰਕਤਾਂ ਤੂੰ ਕਰ ਰਿਹਾ, ਫਿਰ ਤੂੰ ਰਾਗੀ ਜੱਥੇ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ, ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਸਾਰਿਆਂ ਨੂੰ। ਇਹਦਾ ਮਤਲਬ ਹੁਣ ਇਤਿਹਾਸ ਆ ਜਿਹੜਾ ਉਹ ਤੇਰੇ ਹਿਸਾਬ ਨਾਲ ਲਿਖਿਆ ਜਾਊਗਾ। ਕੱਲ੍ਹ ਨੂੰ ਤੂੰ ਇਹ ਕਹੇਂਗਾ ਵੀ ਭਾਈ ਉੱਥੇ ਜਿਹੜੇ ਬੱਚੇ ਆ ਛੋਟੇ ਛੋਟੇ, ਉਹ ਜਿਹੜੇ ਰਾਤ ਨੂੰ ਆਪਦੇ ਜਵਾਕਾਂ ਨੂੰ ਇਹ ਗੱਲ ਕਹਿ ਕੇ ਡਰਾਉਂਦੇ ਹੁੰਦੇ ਸੀ, ਚੁੱਪ ਕਰਾਉਂਦੇ ਹੁੰਦੇ ਸੀ ਕਿ ਚੁੱਪ ਕਰ ਜਾਓ ਭਾਈ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ।
ਨਲੂਆ ਸਰਦਾਰ ਆ ਜਾਊਗਾ। ਮਤਲਬ ਇਹ ਵੀ ਹੁਣ ਇਤਿਹਾਸ ਚੋਂ ਅਸੀਂ ਮਿਟਾ ਦਈਏ, ਮਤਲਬ ਤੂੰ ਇਹ ਕਹਿਣਾ ਚਾਹਣਾ? ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ, ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹੋ ਜਿਹੇ ਨੌਜਵਾਨ ਆ ਜਿਹੜੇ ਚੰਗੇ ਭਲੇ ਪੰਜਾਬ ਦੀ ਗੱਲ ਵੀ ਕਰਦੇ ਹੁੰਦੇ ਆ, ਕਈ ਵਾਰ ਪਾਣੀਆਂ ਦੀ ਗੱਲ ਵੀ ਇਹਨੇ ਕੀਤੀ ਆ, ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨੇ ਸਾਥ ਦਿੱਤਾ, ਉੱਥੇ ਜਾ ਕੇ ਵੀ ਇਹਨੇ ਵੀਡੀਓ ਬਣਾਈ ਆ, ਗੱਲ ਕੀਤੀ ਆ, ਪਰ ਜਦੋਂ ਸਿੱਖੀ ਇਤਿਹਾਸ ਦੀ ਗੱਲ ਆਉਂਦੀ ਆ ਉਦੋਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪਤਾ ਨਹੀਂ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਭਰਿਆ ਹੋਇਆ ਕਿ ਸਿੱਖੀ ਇਤਿਹਾਸ ਬਾਰੇ ਮਾੜਾ ਬੋਲਣਾ ਹੀ ਬੋਲਣਾ। ਹਰੀ ਸਿੰਘ ਨਲੂਏ ਬਾਰੇ ਕਿਹਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ। ਹੁਣ ਦਿੱਲੀ ਦੇ ਵਿੱਚ ਜਾ ਕੇ ਚਾਰ ਕੁ ਬੰਦਿਆਂ ਨੂੰ ਪੁੱਛ ਲਈਏ ਕਿ ਭਾਈ ਸਿੱਖਾਂ ਨੇ ਇੱਥੇ ਦਿੱਲੀ ਜਿੱਤੀ ਸੀ ਕਿ ਨਹੀਂ ਜਿੱਤੀ ਸੀ, ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੇ ਕਹਿਣਾ ਭਾਈ ਨਹੀਂ ਜਿੱਤੀ ਸੀ, ਸਾਨੂੰ ਪਤਾ ਨਹੀਂ। ਜਾਂ ਆਪਾਂ ਕਹਿ ਲਈਏ ਕਿ ਹੁਣ ਅਫਗਾਨਿਸਤਾਨ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਇਹਨੇ ਚਾਰ ਛਲਾੜੂਆਂ ਨੂੰ ਪੁੱਛ ਲਿਆ, ਉਹ ਕਹਿੰਦੇ ਵੀ ਨਹੀਂ ਜੀ। ਹੋ ਸਕਦਾ ਇਹਨੇ ਉਹਨਾਂ ਚਾਰ ਛਲਾੜੂਆਂ ਨੂੰ ਪੈਸੇ ਹੀ ਦਿੱਤੇ ਹੋਣ ਵੀ ਐਂ ਬੋਲ ਦਿਓ ਬਾਈ, ਕਿਉਂਕਿ youtuber ਆ, ਪੈਸੇ ਕਮਾਉਣੇ ਆ, ਜੋ ਮਰਜ਼ੀ ਕਹਿ ਸਕਦਾ। ਹੁਣ ਤੂੰ ਪੰਜਾਬ ਦੇ ਵਿੱਚ ਆਏਗਾ ਫਿਰ ਤੂੰ ਦੱਸੀ ਸਾਨੂੰ, ਫਿਰ ਭਾਈ ਇਤਿਹਾਸ ਤੇਰੇ ਹਿਸਾਬ ਨਾਲ ਲਿਖ ਦਿਆਂਗੇ, ਫਿਰ ਸਾਰੇ ਪੰਥਕ ਜਥੇਬੰਦੀਆਂ ਨੂੰ ਆਪਾਂ ਇਕੱਠੇ ਕਰ ਲਾਂਗੇ, ਇੱਕ ਮੀਟਿੰਗ ਕਰ ਲਾਂਗੇ, ਤੂੰ ਉੱਥੇ ਆ ਜੀ, ਤੂੰ ਦੱਸਦੀ ਭਾਈ ਇਤਿਹਾਸ ਆ ਅਫਗਾਨਿਸਤਾਨ ਦਾ, ਹਰੀ ਸਿੰਘ ਨਲੂਏ ਦਾ ਨਾਂ ਹੀ ਹੈ ਨਹੀਂ, ਉਹਨੇ ਐਂ ਕੀਤਾ ਹੀ ਨਹੀਂ। ਫਿਰ ਭਾਈ ਤੇਰੇ ਹਿਸਾਬ ਨਾਲ ਇਤਿਹਾਸ ਲਿਖ ਦੇਣਗੇ ਸਾਰੇ। ਫਿਰ ਆਪਾਂ ਫਿਰ ਕੋਈ ਜਾਣਕਾਰੀ ਤਾਂ ਹੋਵੇ ਨਾ, ਫਿਰ ਤੂੰ ਦੱਸ ਦੇ ਸਾਨੂੰ ਆ ਕੇ, ਦੱਸ ਦੇ ਪੰਥਕ ਜਥੇਬੰਦੀਆਂ ਨੂੰ, ਪੰਥਕ ਧਿਰਾਂ ਨੂੰ, ਪੰਥ।